ਨਾ ਖੜੀ ਗੱਡੀ ਦੇ ਕੋਈ ਇੱਟ ਮਾਰ ਗਿਆ, ਕੋਈ ਵੀ ਆ, ਕੋਈ ਦਿੱਕਤ ਆ ਸਿੱਧੇ ਮੱਥੇ ਆ, ਕੋਈ ਚੱਕਰ ਨਹੀਂ ਬਾਬਾ, ਸਿੱਧੇ।
ਫੇਮਸ ਇੰਸਟਾਗ੍ਰਾਮਰ Sukh Ratia ਕੁਝ ਟਾਈਮ ਬਾਅਦ ਹੀ ਚਰਚਾ ਦਾ ਵਿਸ਼ਾ ਬਣ ਜਾਂਦਾ ਹੈਗਾ। ਸੋ ਉੱਥੇ ਹੀ ਬੀਤੇ ਦਿਨ Sukh Ratia ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਇੱਕ ਵੀਡੀਓ ਸ਼ੇਅਰ ਕੀਤੀ, ਜਿਸ ਦੇ ਵਿੱਚ Sukh Ratia ਨੇ ਦੱਸਿਆ ਕਿ ਮੇਰੀ ਖੜੀ ਗੱਡੀ ਦੇ ਉੱਪਰ ਕੋਈ ਇੱਟਾਂ ਰੋੜੇ ਮਾਰ ਗਿਆ, ਜਿਸ ਬਾਰੇ Sukh Ratia ਨੇ ਵੀ ਗੱਲਬਾਤ ਕੀਤੀ ਹੈ ਕਿ ਜੇ ਕਿਸੇ ਨੂੰ ਕੋਈ ਚੱਕਰ ਆਗਾ ਤਾਂ ਮੈਨੂੰ ਸਿੱਧਾ ਆ ਕੇ ਮੈਨੂੰ ਮਿਲੇ, ਮੈਨੂੰ ਫੋਨ ਕਰਕੇ ਮੇਰੇ ਕੋਲ ਪਹੁੰਚੇ। ਤੇ ਨਾਲ ਦੀ ਨਾਲ ਬੀਤੇ ਦਿਨ ਹੀ Sukh Ratia ਮਿਸਟਰ ਇੰਡੀਆ ਬਣਿਆ ਸੀ, ਜਿਹਦੀਆਂ ਕੁਝ ਕੁ ਵੀਡੀਓਸ ਸ਼ੇਅਰ ਵੀ ਕੀਤੀਆਂ ਸੀ Sukh Ratia ਨੇ ਆਪਣੇ ਇੰਸਟਾਗ੍ਰਾਮ ਪੇਜ ਦੇ ਉੱਪਰ। ਤੇ ਨਾਲ ਦੀ ਨਾਲ ਮਿਸਟਰ ਇੰਡੀਆ ਬਣਨ ਤੋਂ ਬਾਅਦ Sukh Ratia ਦਾ ਖੂਬ ਮਜ਼ਾਕ ਉਡਾਇਆ ਉਸਦੇ ਦੋਸਤ kirat Motte ਨੇ ਕਿ ਇਹ ਪੰਜ ਹਜ਼ਾਰ ਰੁਪਇਆ ਦੇ ਕੇ ਮਿਸਟਰ ਇੰਡੀਆ ਬਣ ਗਿਆ ਭੀੜੀ ਜੀ ਪਜਾਮੀ ਪਾ ਕੇ, ਜੇ ਕਦੇ ਮੈਨੂੰ ਇਹ ਇਕੱਲਾ ਮਿਲ ਗਿਆ ਮੈਂ ਇਹਦੀ ਪਜਾਮੀ ਜੀ ਪਾੜ ਦੇਊਂਗਾ। Kirat Motte ਦਾ ਇਹ ਕਹਿਣਾ ਸੀਗਾ।
ਤੁਸੀਂ ਸੱਚ ਕਿਉਂ ਨਹੀਂ ਦੱਸਦੇ ਯਾਰ? ਅਸੀਂ ਪੰਜ ਹਜ਼ਾਰ ਦੇ ਕੇ ਐਂਟਰੀਆਂ ਕੀਤੀਆਂ ਤੇ ਪੰਜ ਹਜ਼ਾਰ ਦੇ ਕੇ ਮਿਸਟਰ ਇੰਡੀਆ ਦੇ ਖਿਤਾਬ ਜਿੱਤੇ, ਉਹ ਵੀ ਫੇਕ।
ਬਾਕੀ ਤੁਸੀਂ ਅੱਗੇ Sukh Ratia ਦੀ ਉਹ ਵੀਡੀਓ ਜ਼ਰੂਰ ਦੇਖੋ ਜਿਸ ਵਿੱਚ Sukh Ratia ਨੇ ਗੱਲਬਾਤ ਕੀਤੀ ਹੈ ਜੋ ਉਸਦੀ ਗੱਡੀ ਨਾਲ ਬੀਤੇ ਦਿਨ ਹੀ ਭੰਨ ਤੋੜ ਕੀਤੀ ਗਈ ਹੈਗੀ, ਉਸ ਬਾਰੇ Sukh Ratia ਕੀ ਬੋਲਿਆ, ਤੁਸੀਂ ਅੱਗੇ ਕਲਿੱਪ ਜ਼ਰੂਰ ਦੇਖਿਓ। ਬਾਕੀ ਹੋਰ ਅਪਡੇਟਸ ਲਈ ਲਗਾਤਾਰ ਚੈਨਲ ਤੇ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਰੱਬ ਰਾਖਾ।
ਬਈ ਆ ਕਿਸੇ ਨੇ ਨਾ ਖੜੀ ਗੱਡੀ ਦੇ ਕੋਈ ਇੱਟ ਮਾਰ ਗਿਆ। ਜੇ ਮੇਰਾ ਵੀਰ ਕੋਈ ਦਿੱਕਤ ਆ, ਕੋਈ ਮੇਰੀ ਸਟੋਰੀ ਵੇਖਦਾ ਜਿਹਨੇ ਇੱਟ ਮਾਰੀ ਹੈ, ਕੋਈ ਵੀ ਆ, ਕੋਈ ਦਿੱਕਤ ਆ ਸਿੱਧੇ ਮੱਥੇ ਆ, ਕੋਈ ਚੱਕਰ ਨਹੀਂ ਬਾਬਾ, ਸਿੱਧੇ ਮੱਥੇ ਮਿਲ।
ਪੀ ਪੀ ਕੇ ਹੈ ਨਿਸੀ।